ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਇੱਕ ਹਲਕਾ ਪੱਛਮੀ ਸਿਸਟਮ ਲਗਾਤਾਰ ਪੰਜਾਬ ਉੱਤੇ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ, ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਪੱਛਮੀ ਸਿਸਟਮ ਪਾਕਿਸਤਾਨ ਵਾਲੀ ਸਾਈਡ ਤੋਂ ਐਂਟਰ ਹੁੰਦੇ ਦਿਖਾਈ ਦੇ ਰਹੇ ਹਨ। ਲੋ ਪ੍ਰੈਸ਼ਰ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜਿਹੜਾ ਸਿਸਟਮ ਪਹੁੰਚੇਗਾ, ਕਿਸ ਤਰ੍ਹਾਂ ਦੀ ਅਪਡੇਟ ਹਲਚਲ ਦੇਖਣ ਨੂੰ ਮਿਲੇਗੀ, ਪੰਜਾਬ ਦੇ ਵਿੱਚ ਮੀਂਹ ਦੀ ਉਮੀਦ ਹੈ ਜਾਂ ਨਹੀਂ, ਜਾਂ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਵੱਧ ਪ੍ਰਭਾਵਿਤ ਦੇਖਣ ਨੂੰ ਮਿਲੇਗਾ, ਇਸ ਵੀਡੀਓ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪੱਚੀ ਫਰਵਰੀ ਤੱਕ ਆਪਾਂ ਨੂੰ ਬੈਕ ਟੂ ਬੈਕ ਤਿੰਨ ਸਿਸਟਮ ਦੇਖਣ ਨੂੰ ਮਿਲਣਗੇ। ਇੱਕ ਸਿਸਟਮ ਦੀ ਗੱਲ ਕਰੀਏ ਤਾਂ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਤੇ ਇੱਕ ਪੱਚੀ ਤਰੀਕ ਨੂੰ ਸਿਸਟਮ ਦੇਖਣ ਨੂੰ ਮਿਲੇਗਾ। ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਜੋ ਕਿਸਾਨਾਂ ਨੇ ਕਣਕ ਦੇ ਪਾਣੀ ਲਾਉਣਾ ਹੈ, ਖਾਦ ਦੇਣੀ ਹੈ, ਕਦੋਂ ਤੱਕ ਮੌਸਮ ਦੇ ਹਾਲਾਤ ਆਪਾਂ ਨੂੰ ਕਿਸ ਤਰ੍ਹਾਂ ਦੇ ਦੇਖਣ ਨੂੰ ਮਿਲਣਗੇ, ਮੀਂਹ ਦੀ ਸੰਭਾਵਨਾ ਕਿਹੜੇ ਜ਼ਿਲ੍ਹਿਆਂ ਵਿੱਚ ਹੋਏਗੀ, ਸਭ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਮੇਨ ਤੌਰ ਤੇ ਕਿਸਾਨਾਂ ਦੇ ਮੌਸਮ ਦੀ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ। ਜੇਕਰ ਚੈਨਲ ਤੇ ਪਹਿਲੀ ਵਾਰੀ ਜਾਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਅਪਡੇਟ ਲਗਾਤਾਰ ਬਿਨਾਂ ਰੁਕਾਵਟ ਤੋਂ ਤੁਹਾਡੇ ਤੱਕ ਪਹੁੰਚਦੀ ਰਹੇ, ਕੋਈ ਵੀ ਅਪਡੇਟ ਮਿਸ ਨਾ ਹੋ ਸਕੇ। ਮੇਨ ਤੌਰ ਤੇ ਹੁਣ ਜੇਕਰ ਜਾਣਕਾਰੀ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ, ਲਗਾਤਾਰ ਪੰਜਾਬ ਉੱਤੇ ਉੱਤਰ ਪੱਛਮੀ ਹਵਾਵਾਂ ਦਾ ਜ਼ੋਰ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਹਲਕੀ ਬੱਦਲਵਾਈ ਆਪਾਂ ਨੂੰ ਕੁਝ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਤਕਰੀਬਨ ਲਾਈਵ ਸੈਟਲਾਈਟ ਤਸਵੀਰਾਂ ਤੁਸੀਂ ਇਸ ਟਾਈਮ ਦੀਆਂ ਦੇਖ ਸਕਦੇ ਹੋ। ਪੰਜਾਬ ਉੱਤੇ ਹਲਕੀ ਬੱਦਲਵਾਈ ਦਾ ਦਾਇਰਾ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਟੁੱਟਵੇਂ ਤੌਰ ਤੇ ਬੱਦਲਵਾਈ ਅਗਲੇ ਚੌਵੀ ਘੰਟਿਆਂ ਦੇ ਵਿੱਚ ਗੁਜ਼ਰਦੀ ਹੋਈ ਦਿਖਾਈ ਦੇਗੀ। ਫਿਲਹਾਲ ਜ਼ਿਆਦਾ ਕੋਈ ਮੀਂਹ ਦੇ ਅਪਡੇਟ ਦੇ ਚਾਂਸ ਬੱਦਲਵਾਈ ਦਾ ਜ਼ੋਰ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੇਗਾ। ਬਾਕੀ ਹਵਾਵਾਂ ਦੀ ਦਿਸ਼ਾ ਵੀ ਉੱਤਰ ਪੱਛਮੀ ਤੌਰ ਤੇ ਦੇਖਣ ਨੂੰ ਮਿਲਣਗੀਆਂ। ਉੱਤਰ ਪੱਛਮੀ ਠੰਡੀਆਂ ਹਵਾਵਾਂ ਲਗਾਤਾਰ ਦੇਖਣ ਨੂੰ ਮਿਲਣਗੀਆਂ। ਅਗਲੇ ਦੋ ਦਿਨਾਂ ਦੀ ਅਪਡੇਟ ਦੀ ਗੱਲ ਕਰੀਏ ਤਾਂ ਲਗਾਤਾਰ ਪੰਜਾਬ ਉੱਤੇ ਬੱਦਲਵਾਈ ਹਲਕੇ ਦਰਮਿਆਨੇ ਰੂਪ ਦੇ ਵਿੱਚ ਦੇਖਣ ਨੂੰ ਮਿਲੇਗੀ। ਚੌਦਾਂ ਫਰਵਰੀ ਤੱਕ ਪੱਛਮੀ ਹਵਾਵਾਂ ਦਾ ਜ਼ੋਰ ਜ਼ਿਆਦਾਤਰ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗਾ। ਲਗਾਤਾਰ ਪੱਛਮੀ ਹਵਾਵਾਂ ਦੇਖਣ ਨੂੰ ਮਿਲਣਗੀਆਂ। ਚੌਦਾਂ ਅਤੇ ਪੰਦਰਾਂ ਫਰਵਰੀ ਨੂੰ ਜ਼ਿਆਦਾਤਰ ਖੇਤਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਠੰਡੀਆਂ ਹਵਾਵਾਂ ਮਹਿਸੂਸ ਦੇਖਣ ਨੂੰ ਮਿਲਣਗੀਆਂ। ਲਾਈਵ ਸੈਟਲਾਈਟ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਓਵਰਆਲ ਤਕਰੀਬਨ ਦੱਖਣ ਪੱਛਮੀ ਦੇ ਰੁੱਖ ਦੇ, ਦੇ ਨਾਲ ਆਪਾਂ ਨੂੰ ਅਗਲੇ ਇੱਕ ਤੋਂ ਦੋ ਦਿਨ ਤੱਕ ਮੌਸਮ ਇਸ ਤਰ੍ਹਾਂ ਦੇਖਣ ਨੂੰ ਮਿਲੇਗਾ। ਬੱਦਲਵਾਈ ਟੁੱਟਵੇਂ ਰੂਪ ਦੇ ਵਿੱਚ ਗੁਜ਼ਰਦੀ ਹੋਈ ਦਿਖਾਈ ਦੇਗੀ। ਧੁੱਪ ਦੇ ਬੱਦਲਵਾਈ ਵਾਲਾ ਮਿਕਸ ਦਾ ਮਾਹੌਲ ਅਗਲੇ ਦੋ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗਾ। ਓਵਰਆਲ ਤਕਰੀਬਨ ਇਸੇ ਤਰ੍ਹਾਂ ਅੱਗੇ ਪੰਦਰਾਂ ਤਰੀਕ ਦੇ ਮੌਸਮ ਦੀ ਗੱਲ ਕਰੀਏ ਤਾਂ ਪੰਦਰਾਂ ਤਰੀਕ ਨੂੰ ਵੀ ਲਗਾਤਾਰ ਪਹਾੜੀ ਖੇਤਰਾਂ ਦੇ ਵਿੱਚ ਹਲਕੇ ਫੁਲਕੇ ਸਿਸਟਮ ਦੇਖਣ ਨੂੰ ਮਿਲਣਗੇ। ਬਾਕੀ ਸੋਲਾਂ ਤਰੀਕ ਤੋਂ ਤਕਰੀਬਨ ਸਤਾਰਾਂ ਤਰੀਕ ਤੋਂ ਹੀ ਆਪਾਂ ਨੂੰ ਸ਼ਾਮ ਤੋਂ ਉਹ ਬੱਦਲਵਾਈ ਦੀ ਐਂਟਰੀ ਦੇਖਣ ਨੂੰ ਮਿਲੇਗੀ। ਪਾਕਿਸਤਾਨ ਵਾਲੀ ਸਾਈਡ ਤੋਂ ਹਲਕੇ ਫੁਲਕੇ ਸਿਸਟਮ ਬਣਦੇ ਹੋਏ ਦਿਖਾਈ ਦੇਣਗੇ, ਜੋ ਕਿ ਆਪਾਂ ਨੂੰ ਪੰਜਾਬ ਦੇ ਵਿੱਚ ਹਲਕੇ ਰਫ਼ਤਾਰ ਦੇ ਵਿੱਚ ਦੇਖਣ ਨੂੰ ਮਿਲਣਗੇ, ਐਕਟੀਵੇਟ ਹੋ ਸਕਦੇ ਹਨ। ਫਿਲਹਾਲ ਜੇ ਦੱਸ ਦਈਏ ਤਗੜਾ ਸਿਸਟਮ ਨਹੀਂ ਹੈ, ਹਲਕੇ ਲੈਵਲ ਦਾ ਸਿਸਟਮ ਹੈ। ਤਕਰੀਬਨ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਤਕਰੀਬਨ ਅਗਲੇ ਦਿਨਾਂ ਦੇ ਵਿੱਚ ਆਪਾਂ ਨੂੰ ਜੇ ਮੇਨ ਤੌਰ ਤੇ ਦੇਖੀਏ ਤਾਂ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਮੈਕਸੀਮਮ ਤਾਪਮਾਨ ਆਪਾਂ ਨੂੰ ਸਤਾਈ ਡਿਗਰੀ ਦੇ ਆਸ-ਪਾਸ ਦੇਖਣ ਨੂੰ ਮਿਲ ਸਕਦੇ ਹਨ। ਬਠਿੰਡਾ ਦਾ ਤਾਪਮਾਨ ਸਤਾਈ ਡਿਗਰੀ ਦੇ ਕਰੀਬ ਦੇਖਣ ਨੂੰ ਮਿਲੇਗਾ। ਓਵਰਆਲ ਤਕਰੀਬਨ ਇਸੇ ਤਰ੍ਹਾਂ ਤਾਪਮਾਨ ਆਪਾਂ ਨੂੰ ਬਣਦੇ ਹੋਏ ਦਿਖਾਈ ਦੇਣਗੇ। ਮੇਨ ਤੌਰ ਤੇ ਦਿਨ ਦੇ ਤਾਪਮਾਨ ਕੁਝ ਇਲਾਕਿਆਂ ਦੇ ਵਿੱਚ ਪੱਚੀ ਛੱਬੀ ਦੇ ਆਸ-ਪਾਸ ਵੀ ਦੇਖਣ ਨੂੰ ਮਿਲ ਸਕਦੇ ਹਨ। ਤਕਰੀਬਨ ਰਾਤਾਂ ਦੇ ਤਾਪਮਾਨ ਦੇ ਵਿੱਚ ਹੁਣ ਆਪਾਂ ਨੂੰ ਗਿਰਾਵਟ ਨਹੀਂ ਦੇਖਣ ਨੂੰ ਮਿਲੇਗੀ। ਤਕਰੀਬਨ ਅੱਗੇ ਵਧੀਏ ਤਾਂ ਅਗਲੇ ਦਿਨਾਂ ਦੀ ਅਪਡੇਟ ਅਠਾਰਾਂ ਤਰੀਕ ਦੀ ਗੱਲ ਕਰੀਏ, ਅਠਾਰਾਂ ਤਰੀਕ ਨੂੰ ਇਸੇ ਤਰ੍ਹਾਂ ਆਪਾਂ ਨੂੰ ਮੌਸਮ ਠੀਕ ਬੱਦਲਵਾਈ ਦੇ ਨਾਲ ਹਲਕੇ ਫੁਲਕੇ ਮੀਂਹ ਦੇ ਚਾਂਸ ਦੇਖਣ ਨੂੰ ਮਿਲ ਸਕਦੇ ਹਨ। ਓਵਰਆਲ ਇਸ ਤਰ੍ਹਾਂ ਦੀ ਅਪਡੇਟ ਆਪਾਂ ਨੂੰ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਅੱਗੇ ਵਧੀਏ ਤਾਂ ਆਪਾਂ ਨੂੰ ਖੇਤਰਾਂ ਵਿੱਚ ਹਲਕੀਆਂ ਫੁਲਕੀਆਂ ਕਾਰਵਾਈਆਂ ਦੇ ਆਸਾਰ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਆਪਾਂ ਨਵੇਂ ਮੈਪ ਦੇ ਵਿੱਚ ਦੇਖੀਏ ਤਾਂ ਜ਼ੂਮ ਕਰਕੇ ਦੇਖੀਏ, ਜਿਹੜੇ ਕੁਝ ਜ਼ਿਲ੍ਹਿਆਂ ਦੇ ਵਿੱਚ ਹਲਕੀਆਂ ਫੁਲਕੀਆਂ ਕਾਰਵਾਈਆਂ ਦੇ ਆਸਾਰ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਹਨ। ਖਾਸ ਕਰਕੇ ਜਿਹੜੀ ਗੰਗਾ ਨਗਰ ਵਾਲੀ ਬੈਲਟ ਹੋਊਗੀ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਫੁਲਕੇ ਗਤੀਵਿਧੀਆਂ ਦੇ ਚਾਂਸ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਹਨ। ਤਕਰੀਬਨ ਅਠਾਰਾਂ ਤਰੀਕ ਨੂੰ ਸਵੇਰ ਤੋਂ ਟੁੱਟਵੀਆਂ ਕਾਰਵਾਈਆਂ ਆਪਾਂ ਨੂੰ ਸ੍ਰੀ ਗੰਗਾਨਗਰ ਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਹਲਕੇ ਫੁਲਕੇ ਸਿਸਟਮ ਦੇਖਣ ਨੂੰ ਮਿਲਣਗੇ। ਉਸ ਤੋਂ ਬਾਅਦ ਤਕਰੀਬਨ ਇਸੇ ਤਰ੍ਹਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਅਬੋਹਰ ਦੇ ਆਸ-ਪਾਸ, ਸ੍ਰੀ ਮੁਕਤਸਰ ਸਾਹਿਬ ਦਾ ਦਾਇਰਾ ਹੋ ਸਕਦਾ ਹੈ, ਕੁਝ ਬਠਿੰਡੇ ਦਾ ਇਲਾਕਾ ਆਪਾਂ ਨੂੰ ਸ੍ਰੀ ਗੰਗਾਨਗਰ, ਹਨੂੰਮਾਨਗੜ੍ਹ, ਰਾਜਸਥਾਨ ਦੇ ਖੇਤਰ ਸੂਰਤਗੜ੍ਹ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਅਠਾਰਾਂ ਤਰੀਕ ਨੂੰ ਆਪਾਂ ਨੂੰ ਗਤੀਵਿਧੀਆਂ ਦੇ ਆਸਾਰ ਦੇਖਣ ਨੂੰ ਮਿਲਣਗੇ। ਉਸ ਤੋਂ ਬਾਅਦ ਜੇਕਰ ਆਪਾਂ ਅੱਗੇ ਵਧੀਏ ਤਾਂ ਜ਼ੂਮ ਆਊਟ ਕਰੀਏ, ਅਠਾਰਾਂ ਤਰੀਕ ਤੋਂ ਬਾਅਦ ਸਿਸਟਮ ਆਪਾਂ ਨੂੰ ਠੀਕ ਠਾਕ ਦੇਖਣ ਨੂੰ ਮਿਲੇਗਾ। ਉੱਨੀ ਤਰੀਕ ਨੂੰ ਆਪਾਂ ਨੂੰ ਉੱਤਰ ਪੱਛਮ ਦੀਆਂ ਹਵਾਵਾਂ ਦੀ ਵਾਪਸੀ ਫਿਰ ਤੋਂ ਦੇਖਣ ਨੂੰ ਮਿਲੇਗੀ ਅਤੇ ਤਕਰੀਬਨ ਅੱਗੇ ਵੀਹ ਤਰੀਕ ਦੇ ਵੱਲ ਵਧੀਏ ਤਾਂ ਵੀਹ ਤਰੀਕ ਨੂੰ ਵੀ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ ਤੇ ਇੱਕੀ ਤਰੀਕ ਨੂੰ ਵੀ ਇਸ ਤਰ੍ਹਾਂ ਦੀ ਅਪਡੇਟ ਦੇਖਣ ਨੂੰ ਮਿਲੇਗੀ, ਬਾਈ ਨੂੰ ਵੀ ਤੇ ਤੇਈ ਅਤੇ ਚੌਵੀ ਤਰੀਕ ਨੂੰ ਵੀ ਇਸ ਤਰ੍ਹਾਂ ਦੀ ਅਪਡੇਟ ਦੇਖਣ ਨੂੰ ਮਿਲੇਗੀ। ਚੌਵੀ ਤਰੀਕ ਤੋਂ ਪਹਾੜੀ ਖੇਤਰਾਂ ਦੇ ਵਿੱਚ ਪੱਛਮੀ ਸਿਸਟਮਾਂ ਦੀ ਐਂਟਰੀ ਲਗਾਤਾਰ ਦੇਖਣ ਨੂੰ ਮਿਲੇਗੀ। ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ, ਚੌਵੀ ਤਰੀਕ ਨੂੰ ਪੱਛਮੀ ਸਿਸਟਮ ਲਗਾਤਾਰ ਪਹੁੰਚਦੇ ਹੋਏ ਦਿਖਾਈ ਦੇਣਗੇ ਤੇ ਆਪਾਂ ਨੂੰ ਪੂਰਬੀ ਹਵਾ ਦੀ ਵਾਪਸੀ ਲਗਾਤਾਰ ਚੌਵੀ ਤਰੀਕ ਤੋਂ ਹੀ ਦੇਖਣ ਨੂੰ ਮਿਲੇਗੀ। ਚੌਵੀ ਤਰੀਕ ਤੋਂ ਕਈ ਖੇਤਰਾਂ ਦੇ ਵਿੱਚ ਪੂਰਬੀ ਹਵਾ ਦੇ ਨਾਲ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ, ਥੋੜੀ ਦਰਮਿਆਨੇ ਤੌਰ ਤੇ ਹਵਾ ਦੇਖਣ ਨੂੰ ਮਿਲ ਸਕਦੀ ਹੈ। ਪੱਚੀ ਤਰੀਕ ਦੀ ਗੱਲ ਕਰੀਏ ਤਾਂ ਪੱਚੀ ਤਰੀਕ ਨੂੰ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ, ਲਗਾਤਾਰ ਪਹਾੜੀ ਖੇਤਰਾਂ ਦੇ ਵਿੱਚ ਸਿਸਟਮ ਪਾਉਂਦੇ ਹੋਏ ਦਿਖਾਈ ਦੇਣਗੇ। ਤਕਰੀਬਨ ਹਿਮਾਚਲ ਦੇ ਨਾਲ ਟੱਚ ਕਰਦੇ ਖੇਤਰਾਂ ਦੇ ਵਿੱਚ ਕਾਰਵਾਈਆਂ ਦੇ ਆਸਾਰ, ਦਿੱਲੀ, ਐਮਪੀ ਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਕਾਰਵਾਈਆਂ ਦੇ ਆਸਾਰ ਦੇਖਣ ਨੂੰ ਮਿਲਣਗੇ। ਕਈ ਖੇਤਰਾਂ ਦੇ ਵਿੱਚ ਦਰਮਿਆਨੇ ਤੌਰ ਤੇ ਮੀਂਹ ਦੀਆਂ ਗਤੀਵਿਧੀਆਂ ਦੇ ਆਸਾਰ ਵੱਖ-ਵੱਖ ਖੇਤਰਾਂ ਦੇ ਵਿੱਚ ਬਣਦੇ ਹੋਏ ਦਿਖਾਈ ਦੇਣਗੇ। ਮੇਨ ਤੌਰ ਤੇ ਆਪਾਂ ਨੂੰ ਪੱਚੀ ਤਰੀਕ ਤੱਕ ਦਰਮਿਆਨੇ ਪੱਧਰ ਦੇ ਸਿਸਟਮ ਲਗਾਤਾਰ ਬੈਕ ਟੂ ਬੈਕ ਦੇਖਣ ਨੂੰ ਮਿਲਣਗੇ। ਤਾਪਮਾਨ ਦੀ ਗੱਲ ਕਰੀਏ ਤਾਂ ਪੱਚੀ ਤਰੀਕ ਤੱਕ ਤਾਪਮਾਨ ਆਪਾਂ ਨੂੰ ਤਕਰੀਬਨ ਛੱਬੀ ਸਤਾਈ ਡਿਗਰੀ ਦੇ ਆਸ-ਪਾਸ ਜਾਂਦੇ ਹੋਏ ਦਿਖਾਈ ਦੇਣਗੇ। ਲਗਾਤਾਰ ਸਿਸਟਮ ਬੈਕ ਟੂ ਬੈਕ ਦੇਖਣ ਨੂੰ ਮਿਲਣਗੇ। ਪਹਾੜੀ ਖੇਤਰਾਂ ਦੇ ਨਾਲ ਪੰਜਾਬ ਦੇ ਵਿੱਚ ਹਲਕੇ ਦਰਮਿਆਨੇ ਸਿਸਟਮਾਂ ਦੀ ਅਪਡੇਟ ਦੇਖਣ ਨੂੰ ਮਿਲੇਗੀ। ਧੰਨਵਾਦ।